ਜੀ, ਤੁਸੀਂ ਜੁੜੇ ਜੇ Pro 99 ਦੇ ਨਾਲ ਤੇ ਅੱਜ ਸਾਡੀ ਟੀਮ ਜਿਹੜੀ ਆ ਜੰਮੂ ਦੇ ਵਿੱਚ ਪੁੱਜੀ ਆ, ਜਿੱਥੇ ਕਿ ਝਿੜੀ ਮਾਤਾ ਦਾ ਮੇਲਾ ਜਿਹੜਾ ਵਾ, ਝਿੜੀ ਮੰਦਿਰ ਜੰਮੂ ਦੇ ਵਿੱਚ ਭਗਤਾਂ ਵੱਲੋਂ ਬੜੇ ਹੀ ਉਤਸ਼ਾਹ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਵਾ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਆ, ਭਗਤ ਜਿਹੜੇ ਆ, ਇੱਥੇ ਨਤਮਸਤਕ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ, ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਤਸਵੀਰਾਂ ਜਿਹੜੀਆਂ ਵਾ ਮੇਲੇ ਦੀਆਂ ਦਿਖਾ ਦਿੱਤੀਆਂ ਜਾਣ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਾ ਝਿੜੀ ਮੇਲਾ ਜਿਹੜਾ ਵਾ ਉਹ ਇਸ ਮੰਦਿਰ ਦੇ ਵਿੱਚ ਬੜੇ ਹੀ ਉਤਸ਼ਾਹ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਵਾ। ਔਰ ਦੁਕਾਨਾਂ ਵੀ ਦੇਖ ਸਕਦੇ ਜੋ ਫੁੱਲਾਂ ਦੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਔਰ ਪ੍ਰਸ਼ਾਦ ਵਗੈਰਾ ਵੀ ਸਾਰਾ ਜੋ ਵੀ ਮਾਤਾ ਦਾ ਪ੍ਰਸ਼ਾਦ ਤੇ ਬੱਚਿਆਂ ਦੇ ਜੋ ਖਿਡੌਣੇ ਹੁੰਦੇ ਨੇ ਇਹਨਾਂ ਦੇ ਸਾਰਾ ਹੀ ਪ੍ਰਸ਼ਾਦ ਵਗੈਰਾ, ਸਾਰੀਆਂ ਦੁਕਾਨਾਂ ਵੀ ਜਿਹੜੀਆਂ ਬਿਲਕੁਲ ਜਿਹੜੀਆਂ ਸਜੀਆਂ ਹੋਈਆਂ ਨੇ। ਤੇ ਇੱਥੋਂ ਦੀ ਗੱਲਬਾਤ ਕਰਾਂਗੇ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਤੇ ਇੱਥੇ ਆਏ ਜਿਹੜੇ ਸ਼ਰਧਾਲੂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਲ ਦੀ ਨਾਲ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਅੰਦਰ ਦੇ। ਜੀ, ਭਵਯ ਮੰਦਿਰ ਸਮਾਧੀ श्री बाबा जीतो मल जी और बुआ कौड़ी जी। दर्शन कर रहे हैं आप जम्मू से। भव्य मंदिर सजाया हुआ है भक्तों द्वारा और काफी तादाद में। ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਜੇ ਸਮਾਧੀ ਸ਼੍ਰੀ ਬਾਬਾ ਜੀਤੋ ਮਲ ਜੀ ਤੇ ਸ਼੍ਰੀ ਬੂਆ ਕੌੜੀ ਜੀ ਦੇ ਭਵਯ ਮੰਦਿਰ ਦੀ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਵਾ ਨਤਮਸਤਕ ਹੋ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਰਹੇ ਜੇ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ। ਸੰਗਤਾਂ ਦਾ ਇਕੱਠ ਵੀ ਤੁਹਾਨੂੰ ਦਿਖਾ ਦਾਂਗੇ। ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਸੰਗਤਾਂ ਦੂਰੋਂ ਦੂਰੋਂ ਤੋਂ ਜਿਹੜੀਆਂ ਨੇ ਨਤਮਸਤਕ ਹੋਣ ਲਈ ਇੱਥੇ ਆ ਰਹੀਆਂ ਨੇ। हाँ जी, तो हमारे साथ यहाँ के पुरोहित जो है वो मौजूद है, पंडित जी, इनके साथ बात करते हैं। पंडित जी, सबसे पहले तो हमारे चैनल पर आपका बहुत बहुत स्वागत है।
हाँ जी, हाँ जी। जय बुआ, जय दाती, जय माता। ठीक है, ਇਹ ਮਹਾਰਾਜ ਜਿਹੜਾ ਮੇਲਾ ਸਾਡਾ ਲੱਗੇ ਦਾ ਹੈ, ਇਹ ਕਾਰਤਿਕ ਦੀ ਪੂਰਨਿਆ ਪਰ ਆਂਦਾ ਹੈ ਸਾਡਾ, ਠੀਕ ਹੈ, ਔਰ ਹਰ ਸਾਲ ਆਂਦਾ ਹੈ ਔਰ 10 ਦਿਨ ਚੱਲਦਾ ਹੈ ਇਹ ਮੇਲਾ, ਠੀਕ ਹੈ। ਔਰ ਇੱਥੇ ਪੂਰੇ ਇੰਡੀਆ ਦੇ ਲੋਕ ਜਿਹੜੇ ਨੇ, ਬਾਹਰ ਦੇ ਵੀ, ਫਾਰਨ ਦੇ ਵੀ ਆਉਂਦੇ ਨੇ, ਪਰ ਇੰਡੀਆ ਦੇ ਸਾਰੀ ਸਟੇਟਾਂ ਦੇ ਲੋਕ ਇੱਥੇ ਜਿਹੜੇ ਨੇ ਇਸ ਮੇਲੇ ਵਿੱਚ ਆਪਣਾ ਸ਼ਿਰਕਤ ਕਰਦੇ ਨੇ, ਠੀਕ ਹੈ। ਔਰ ਯਾਨੀ ਕਿ ਬੜਾ ਬੜੀ ਚੜ੍ਹੀਏ ਸਭ ਤੋਂ ਇੰਡੀਆ ਸਭ ਤੋਂ ਵੱਡਾ ਇਹ ਮੇਲਾ ਲੱਗਦਾ ਹੈ ਇੱਥੇ, ਠੀਕ ਹੈ। ਹਾਂਜੀ।
क्या इतिहास है इसके बारे में बुआ?
ਇਤਿਹਾਸ ਹੈ ਕਿ ਬਾਬਾ ਜਿੱਤੋ ਜੀ ਇੱਥੇ, ਇਹ ਘਾਰ ਦੇ ਰਹਿਣ ਵਾਲੇ ਹੈ।
ठीक है।
ਘਾਰ ਮਾਤਾ ਵੈਸ਼ਨੋ ਦੇ ਬੜੇ ਪੁਜਾਰੀ ਹੈ, ਇੰਦੇ ਘਰ ਕੋਈ ਔਲਾਦ ਨਹੀਂ, ਠੀਕ ਹੈ। ਇਹਨੇ 12 ਸਾਲ ਮਾਤਾ ਜੀ ਦੀ ਭਗਤੀ ਕੀਤੀ, ਠੀਕ ਹੈ। ਤੇ ਮਾਤਾ ਜੀ ਨੇ ਉਹਨੂੰ ਨਾ, ਇਹ ਮਾਤਾ ਵੈਸ਼ਨੋ ਨੇ ਖੁਦ ਫੁੱਲ ਵਿੱਚ ਆਪਣਾ ਯਾਨੀ ਕਿ ਜਨਮ ਇਨ੍ਹੇਂ ਦਿੱਤਾ। ਇਹ ਨਹਾ ਦੇ ਹੈ 12 ਸਾਲ ਪੂਰੇ ਰੋਜ਼ ਦੇ ਇਹਨੇ ਵਿਚਾਰੇ ਉੱਥੇ ਸੇਵਾ ਕਰਨੀ ਔਰ ਇਹਨੇ ਇੱਥੇ ਆਣਾ, ਠੀਕ ਹੈ। ਤੇ ਉਹਦੇ ਬਾਅਦ ਚ ਜਿਸਲੇ ਉਹ ਉਹਦੇ ਘਰ ਕੰਨਿਆ ਹੋਈ, ਉਹ ਕੰਨਿਆ ਹੀ ਲਈਏ ਨਾ, ਇਹਦੀ ਇੱਕ ਚਾਚੀ ਸੀ, ਉਹ ਉਹਨੇ ਤੰਗ ਬੜਾ ਕਰਦੀ ਸੀ, ਠੀਕ ਹੈ। ਉਹਦੇ ਅੱਠ ਬੇਟੇ ਸੀ, ਉਹ ਉਨ੍ਹੇਂ ਵਾਧਾ ਘਾਟਾ ਆਖਣਾ, ਮਾਰਨਾ, ਕੁੱਟਣਾ। ਬਾਬਾ ਜੀ ਉਹਦੇ ਕੋਲ ਦੁਖੀ ਹੋ ਕੇ ਨਾ ਇੱਥੇ ਆ ਗਏ। ਇੱਥੇ ਝਿੜੀ ਵਿੱਚ। ਇੱਥੇ ਇੱਕ ਜਗ੍ਹਾ ਥੋੜੀ ਸੀ ਪੁੱਟੀ ਉਹਨੇ ਤੇ ਜੰਗਲ ਹਾ, ਇਹ ਜੰਗਲ ਦੇ ਵਿੱਚ ਇਹਨੇ ਯਾਨੀ ਕਿ ਪੂਰਾ ਆਪਣਾ ਇਹ ਆਪਣੀ ਜ਼ਿਮੀਂਦਾਰੀ ਬਣਾਈ, ਠੀਕ ਹੈ। ਤੇ ਕੁਸਾ ਬੰਦੇ ਕੋਲ ਇਹਨੇ ਬੀਜ ਲੈਤਾ ਕਣਕ ਦਾ ਤੇ ਕਣਕ ਰਾਈ। ਉਸ ਰਾਜੇ ਨੇ ਆਖਿਆ ਕਿ ਮਹਾਰਾਜ, ਤੁਸੇਂ ਕੀ ਮਹਾਰਾਜ ਯਾਨੀ ਕਿ ਤ੍ਰੈ ਹਿੱਸੇ ਸਾਡੇ ਤੇ ਚੌਥਾ ਹਿੱਸਾ ਤੁਹਾਡਾ, ਯਾਨੀ ਇਸ ਹਿਸਾਬ ਦਾ ਕੀਤਾ ਹੈ। ਬਾਅਦ 'ਚ ਜਿਸਲੇ ਉਹ ਫਸਲ ਹੋਈ ਤੇ ਬਾਬਾ ਜੀ ਦਿਖੀਏ ਨਾ, ਉਹ ਫਸਲ ਬੜਾ ਹੋਇਆ, ਫਸਲ ਕੀ ਦਿਖੀਏ ਉਹ ਲਾਲਚ ਹੋ ਗਿਆ, ਉਸੇ ਲਾਲਚ ਆ ਗਿਆ। ਉਹਨੇ ਆਖਿਆ, "ਸਾਰਾ ਹੀ ਫਸਲ ਸਾਡਾ ਹੈ, ਤੂੰ ਹੀ ਨਹੀਂ ਦੇਣਾ ਕੁਛ ਵੀ", ਠੀਕ ਹੈ। ਉਹਦੇ ਬਾਅਦ ਬਾਬਾ ਜੀ ਨੇ ਆਪਣੇ ਹੱਕ ਉੱਪਰ ਨਾ ਆਪਣੀ ਜਾਨ ਨਿਛਾਵਰ ਕਰ ਦਿੱਤੀ, ਠੀਕ ਹੈ, ਆਪਣੇ ਆਪ ਕੀ ਖਤਮ ਕਰ ਦਿੱਤਾ ਔਰ ਪੂਰੀ ਕਣਕ ਜੋ ਹੈ ਪੂਰੇ ਬਲੱਡ ਕन्नै ਰੰਗੋਈ ਗਈ। ਉਹ ਬਲੱਡ ਜਿਹੜਾ ਜਿੱਥੇ ਜਿੱਥੇ ਵੀ ਯਾਨੀ ਕਿ ਜਿਹੜਾ ਕੋਈ ਜੀਵ ਜੰਤੂ ਹੈ ਖਾਧਾ, ਉਹੀ ਪੂਰੇ ਯਾਨੀ ਕਿ ਪੂਰੇ ਉਸ ਵੰਸ਼ ਦੇ ਅੱਜ ਦੇ ਦਿਨ ਜਿਹੜੇ ਉਮਲਦੇ ਆਉਂਦੇ ਨੇ ਇੱਥੇ, ਜਿਹੜੇ ਲੋਕ ਯਾਤਰਾ ਕਰਦੇ ਨੇ, ਉਹ ਤੁਸੀਂ ਦੇਖਦੇ ਹੋ, ਉਹੀ ਲੋਕ ਆਉਂਦੇ ਨੇ ਇੱਥੇ।
एक और बात, कौन कौन सी मनोकामनाएं जो जहाँ पर पूर्ण होती है?
ਇੱਥੇ ਮਹਾਰਾਜ ਤੁਸੀਂ ਆਪਣੀ ਕੋਈ ਨੌਕਰੀ ਦੇ ਬਾਰੇ ਪੁੱਛਦੇ ਹੋ, ਬਾਬਾ ਜੀ ਕੋਲ ਸੁੱਖਣ ਕਰ ਦਿੰਦੇ ਹੋ, ਉਹ ਪੂਰੀ ਹੋ ਜਾਂਦੀ। ਜਿੰਦੇ ਘਰ ਬੱਚੇ ਨਹੀਂ, ਔਲਾਦ ਨਹੀਂ ਹੈ, ਉਹ ਵੀ ਸੁੱਖਣਾ ਪੂਰੀਆਂ ਹੋ ਜਾਂਦੀਆਂ। ਠੀਕ ਹੈ, ਜੋ ਵੀ ਤੁਸੀਂ ਇੱਥੇ ਮੰਨਤ ਮੰਗੋ, ਉਹ ਪੂਰੀ ਕਰ ਦਿੰਦੇ ਨੇ ਬਾਬਾ ਜੀ।
प्राचीन मंदिर है ये, कितने साल
ਇਹ ਪ੍ਰਾਚੀਨ ਮੰਦਿਰ ਹਮਾਰੇ 500-600 ਸਾਲ ਪਹਿਲੇ ਕੇ ਬਾਰੇ, 500-600 ਸਾਲ ਪਹਿਲੇ ਦਾ ਬਣਿਆ ਹੋਇਆ ਇਹ ਮੰਦਿਰ, ਠੀਕ ਹੈ। ਪਹਿਲੇ ਛੋਟੀ ਦੇਹਰੀ ਸੀ, ਉਸ ਦੇ ਬਾਅਦ ਜੀ ਜਿਵੇਂ ਪ੍ਰੋਗਰੈਸ ਹੁੰਦੀ ਗਈ, ਇੰਜ ਇੰਜ ਲੋਕਾਂ ਯਾਨੀ ਕਿ ਪੈਸੇ ਆਪਣੀ ਸੰਗਤ ਨੇ ਦਿੱਤੇ ਤੇ ਯਾਨੀ ਕਿ ਇਹ ਅੱਜ ਜਿਹੜਾ ਇਹ ਵੱਡਾ ਮੰਦਿਰ ਹੈ ਔਰ ਇਹ ਪੁਰਾਣਾ ਸਮਾਧੀ ਮੰਦਿਰ ਇਹੀ ਹੋਇਆ।
क्या दूर दूर से जो भक्त आते हैं यहाँ पर नतमस्तक होने के लिए, क्या उनको अपनी तरफ से मैसेज देना चाहते हैं, क्या बोलना चाहते हैं?
ਮੈਂ ਤੁਹਾਰੇ ਇਹ ਹੈ ਸਾਰੇ ਆਖਣਾ, ਬੇਨਤੀ ਕਰਨਾ ਕਿ ਇੱਥੇ ਯਾਨੀ ਕਿ ਇੰਦੇ ਦਿਨ ਉੱਪਰ ਇਹ ਨਹੀਂ ਹੈ ਵੀ ਅੱਜ ਹੀ ਪੂਰਨਮਾਸੀ ਹੈ ਤੇ ਅੱਜ ਹੀ ਮੇਲਾ, ਅੱਜ ਹੀ ਆਣਾ ਹੈ। ਇੰਨੇ ਵੀ ਲੋਕ ਜਿਹੜੇ ਹਰ ਮਹੀਨੇ ਪੂਰਨਮਾਸੀ ਕੀ ਇੱਥੇ ਆਉਂਦੇ ਨੇ ਔਰ ਆਪਣੀ ਯਾਨੀ ਕਿ ਇੱਥੇ ਆਪਣੀਆਂ ਜਿਹੜੀਆਂ ਦੁਆਵਾਂ ਉਹਦੇ ਅੱਗੇ ਧਰਦੇ ਨੇ ਤੇ ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਠੀਕ ਹੈ। ਔਰ ਮੇਰੀ ਸਾਰਿਆਂ ਕੀ ਆਪਣੇ ਲੋਕਾਂ ਅੱਗੇ ਇਹ ਗੁਜ਼ਾਰਿਸ਼ ਹੈ ਵੀ ਯਾਨੀ ਕਿ ਇਹ ਟਾਈਮ ਜਿਹੜਾ ਤੁਹਾਡੇ ਪਰ ਜਿਹੜਾ ਬਾਰ-ਬਾਰ ਨਹੀਂ ਆਣਾ, ਮਾਨਸ ਜਨਮ ਬਾਰ-ਬਾਰ ਨਹੀਂ ਆਉਂਦਾ, ਠੀਕ ਹੈ। ਤੇ ਆਓ, ਇੱਥੇ ਆਣੀ ਇੰਦੇ ਦਰਸ਼ਨ ਕਰੋ ਤੇ ਇੰਦੇ ਕੋਲੋਂ ਝੋਲੀਆਂ ਭਰੀਏ ਲੈ ਜਾਓ।
ठीक है, हाँ, ये साढ़ी ये मनोकामना।
जानकारी देने के लिए बहुत बहुत धन्यवाद।
Thank you very much. ठीक, thank you, ठीक।
ये थे यहाँ के पुरोहित जी, पंडित जी, आभूषण कुमार शर्मा जी, जिन्होंने इस भव्य मंदिर का, प्राचीन मंदिर के इतिहास के बारे में बताया।
भूषण कुमार शर्मा।
ऐसी और जानकारी लेने के लिए, ऐसी और प्राचीन मंदिरों के दर्शन करने के लिए आप बने रहे हमारे चैनल के साथ। धन्यवाद।
Thank you.